ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਨੋਟ ਕਰ ਲਿਓ। ਪਿੰਡ ਘੋਗਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ। ਇਸ ਵੇਲੇ ਓਮਕਾਰ ਕੋਲੇ ਪਿੰਡ ਘੋਗੇ ਦੇ ਵਿੱਚ ਆ ਸੱਜਣੋ। ਤਿੰਨ ਐਨੀਮਲ ਫੋਰ ਸੇਲ ਇਸ ਵੇਲੇ ਜਿਹੜੇ ਹਾਜ਼ਰ ਆ, ਚਾਰ ਸੀਂਗਾਂ ਸੱਜਣੋ, ਇੱਕ ਝੋਟੀ ਦਾ ਸੌਦਾ ਹੋ ਗਿਆ ਤੇ ਇਸ ਵੇਲੇ ਇਸ ਭਰਾ ਦੇ ਕੋਲੇ ਆ। ਤੋਕੜ ਗੱਭ ਚੈੱਕ ਪਾਸ ਝੋਟੀ ਆ ਸੱਜਣੋ। ਕਿੰਨੇ ਚਿਰ ਦੀ ਗੱਭਣ, ਕਿੰਨਾ ਦੁੱਧ ਵਾਦਾ, ਸਾਰੀ ਗੱਲਬਾਤ ਕਰ ਲੈਣੀ ਆ। ਤਾਜੀ ਸੂਈ ਝੋਟੀ ਆ, ਕਿੰਨਾ ਦੁੱਧ ਵਾਦਾ ਸਾਰੀ ਗੱਲਬਾਤ ਕਰਦੇ ਆ। ਇਹ ਵੀ ਤਾਜੀ ਸੂਈ ਝੋਟੀ ਆ ਸੱਜਣੋ। ਤੇ ਆਜੋ ਲਈਏ ਜਾਣਕਾਰੀ ਤੇ ਵਧੀਏ ਆਪਾਂ ਅੱਗੇ।
ਝੋਟੀ ਅਸੀਂ ਕੋਈ ਨਹੀਂ ਵੇਚਦੇ। ਤੂੰ ਲੈ ਆ ਮਾਤਾ ਨੂੰ ਚਵਾਲਾ ਲਿਆ ਕੇ, ਇਹ ਵੀ ਚਵਾਲਾ ਉਹ ਵੀ ਚਵਾਲਾ, ਜਿਹੜੀ ਤੈਨੂੰ ਸੈੱਟ ਲੱਗੂ ਤੂੰ ਲੈ ਜੀ।
ਦੁੱਧ ਵੀ ਦੇ ਦੂਗੀ ਪਰ ਇਦਾਂ ਵੀ।
ਓਮਕਾਰ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਘਰ ਪਰਿਵਾਰ ਓਕੇ?
ਮੈਂ ਕਹਿੰਦਾ ਚੜ੍ਹਦੀ ਕਲਾ ਜੀ, ਮਿਹਰ ਆ ਜੀ।
ਹੁਣ ਕੀ ਕਹਿ ਦਈਏ, ਘੋਗੇ ਵਾਲੇ ਫੇਰ ਆ ਗਏ ਹਨਾ?
ਚਲ ਇਦਾਂ ਹੀ ਇਦਾਂ ਹੀ ਹੁਣ ਤਾਂ ਆਈ ਜਾਣਾ ਜੇ ਤੇ।
ਪਿਆਰ ਸਤਿਕਾਰ ਬਣਿਆ ਰਵੇ ਹਨਾ।
ਬਸ ਸੰਧੂ ਸਾਹਿਬ, ਇੰਨਾ ਪਿਆਰ ਸਤਿਕਾਰ ਆ, ਲੋਕ ਮਾਣ ਦੇ ਰਹੇ ਆ।
ਆ ਹਾਂਜੀ ਹਾਂਜੀ, ਬਿਲਕੁਲ।
ਅਸੀਂ ਛੇ ਸੱਤ ਝੋਟੀਆਂ ਪਾਉਂਦੇ ਹੁੰਦੇ ਹਾਂ ਤੇ ਸਾਡੇ ਕੋਲ ਤਿੰਨ ਮਹਾਂ ਦੋ ਤਿੰਨ ਪੈਣ ਦੀਆਂ ਵਿਕੀ ਜਾਂਦੀਆਂ ਨਾਲੋਂ ਨਾਲ।
ਹਾਂ, ਕਿਉਂਕਿ ਨਾਲੋਂ ਨਾਲ ਹੀ ਅੱਜ ਵੀ ਚਾਰ ਪਾਉਣੀਆਂ ਸੀ, ਤਿੰਨ ਰਹਿ ਗਈਆਂ ਹਨਾ।
ਹਾਂਜੀ ਹਾਂਜੀ, ਬਸ ਬਸ ਜੀ, ਦੋ ਝੋਟੀਆਂ ਕੱਲ ਵੇਚੀਆਂ ਸੀ ਜੀ,
ਹੁਣ ਇਹਦਾ ਵੀ ਸੌਦਾ ਹੋ ਚੱਲੇ, ਥੋੜੀ ਅੜੀ ਰਹਿ ਗਈ
ਥੋੜੀ ਜਿਹੀ। ਚਲੋ ਤੇ ਖਰੀਆਂ ਝੋਟੀਆਂ ਹੀ ਖਰੀਆਂ ਜੀ, ਉਧਰ ਦੀਆਂ ਲੋਕਲ ਦਾ ਹੀ ਲੈਣਾ ਹੀ ਛੱਡਤਾ, ਉਧਰੋਂ ਹੀ ਲਿਆਵਾਂਗੇ, ਤੋਕੜ ਗੱਭਣ ਹੀ ਲਵਾਂਗੇ, ਲੋਕਲ ਸੱਜਰ ਨਹੀਂ ਲੈਂਦੇ।
ਹਨਾ। ਅੱਛਾ, ਮਾਲਵਾਈ ਠੀਕ ਆ। ਤੇ ਐਡਰੈਸ ਆਪਣਾ,
ਹਾਂਜੀ ਹਾਂਜੀ। ਐਡਰੈਸ ਆਪਣਾ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਓਂਕਾਰ ਸਿੰਘ, Mobile number ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
mobile number? ਠੀਕ ਆ।
ਹਾਂਜੀ।
ਤੇ ਓਮਕਾਰ ਵੀਰੇ, ਆ ਝੋਟੀ ਦੀ ਕੀ ਡਿਟੇਲ, ਕਿਹੜਾ ਸੂਆ ਸੂਈ?
ਇਹ ਬਈ ਪਲੂਣੀ ਆ।
ਇਹ ਕੀ ਗੱਲ, ਵੱਡੀ ਹੋ ਕੇ ਬਣੀ?
ਨਾ ਨਾ, ਦੰਦਾਂ ਤੇ ਆ ਬਈ।
ਦੰਦਾਂ 'ਚ ਸਿੰਗ ਦਾ ਸਾਈਜ਼ ਹੀ ਵੱਡਾ।
ਹਾਂ ਹਾਂ, ਸਿੰਗ ਦਾ ਸਾਈਜ਼ ਪਲੂਣ ਆ ਜੀ।
ਅੱਛਾ, ਪਲੂਣ ਝੋਟੀ
ਰੰਗ ਰੁੰਗ ਦੇਖ ਲਾ ਐ ਪੂਰਾ ਪੂਛ ਪਾਸ, ਕੁਆਲਿਟੀ ਬਹੁਤ ਹੈ ਕੱਟੀ ਦੀ, ਕੁਆਲਿਟੀ ਵੱਲੋਂ ਚੰਗਾ, ਪੂਰੀ ਚੰਗੀ ਆ ਬਈ, ਜਮਾ ਤਾਜੀ।
ਪੂਰੀ ਪੂਰੀ ਚੰਗੀ ਆ। ਮੈਂ ਤਾਂ ਆਖਿਆ ਸੂਆ ਦੂਜਾ ਕਿਤੇ।
ਨਾ ਨਾ, ਪਲੂਣ ਬਈ, ਤਾਜੀ ਸੂਈ ਆ, ਕੱਟੀ ਮਗਰੇ ਆ,
ਗਿੱਲੀ, ਜਿਵੇਂ ਕਹਿ ਦਿੰਦੇ ਗਿੱਲੀ ਸੂਈ।
ਗਿੱਲੀ ਸੂਈ ਜਮਾ, ਬੱਚਾ ਲਾ ਕੇ ਵਿਖਾ ਬਈ, ਵਿਖਾ ਸਕਦੇ ਹਾਂ।
ਠੀਕ ਆ ਠੀਕ ਆ ਠੀਕ ਆ।
ਬਹੁਤ ਚੰਗੀ ਕੱਟੀ ਆ।
ਤੇ ਓਮਕਾਰ ਹੁਣ ਇਹ ਬੌਲਾ ਮੰਨੇ ਅਗਲਾ ਕਿ ਦੁੱਧ ਮੰਨੇ?
ਨਹੀਂ ਬਈ, ਹੱਲੇ ਤੇ ਬੋਲੇ ਤੇ ਆ।
ਬੌਲੇ ਤੇ।
ਹਾਂ,
ਤੇ ਕਿੰਨਾ ਕੁ ਬੌਲਾ ਇਹ ਕਰਮਾਂ ਵਾਲੀ ਕੋਲੇ, ਪਹਿਲਣ ਕੱਟੀ ਕੋਲੇ?
ਪਹਿਲਣ ਕੱਟੀ ਕੋਲੇ ਬਈ ਅੱਠਾਂ ਤੋਂ ਪਲੱਸ ਆ,
ਅੱਠ ਖੁੱਲਾ।
ਖੁੱਲਾ
ਤੇ ਇਹ ਤੇਰਾ ਇਰਾਦਾ ਹੀ ਬੱਚੇ ਬੁੱਚੇ ਦਾ ਪਤਾ ਲੱਗ ਜਾਂਦਾ ਵੀ ਸਹਿਮਤ ਆ, ਸੀਲ ਸਾਊ ਆ।
ਹਾਂ ਬਈ, ਬਈ ਦੰਦਾਂ ਦੰਦਾਂ ਜਿਹਾ ਮੈਂ ਦੰਦ ਖਾ ਦਿਖਾਲ ਦੇ ਦੋ ਦੰਦ ਆ, ਛੇ ਦੰਦ ਆ ਬਈ। ਇੱਕ ਇੱਕ ਆ ਮਗਰਲਾ ਪੁੱਟਣ ਵਾਲਾ ਜੀ।
ਛੇ ਦੰਦ ਆ ਹਨਾ। ਵਾਕਿਆ ਹੀ ਨਹੀਂ ਚੰਗੀ ਆ ਕੱਟੀ ਤੇਰੀ ਜੱਟਾ, ਚੋਣ ਬਹੁਤ ਚੰਗਾ।
ਆ ਵੇ। ਹਾਂ ਹਾਂ, ਆ ਦੇਖ ਬਈ,
ਹਾਂ,
ਮਾੜਾ ਜਿਹਾ ਨੇੜੇ ਕਰਕੇ ਦਿਖਾ ਦੋ, ਛੇ ਦੰਦ ਆ ਜਮਾਂ।
ਛੇ ਦੰਦ ਹਨਾ।
ਹਾਂ, ਆ ਦੇ।
ਨਹੀਂ ਠੀਕ ਆ ਕਰਮਾਂ ਵਾਲੀ। ਸਰੀਰਕ ਢਾਂਚਾ ਤੇ ਚਮੜੀ ਬਹੁਤ ਪਤਲੀ ਦੀ ਝੋਟੀ ਹਨਾ,
ਦੁੱਧ ਕੱਟੀ ਮੈਨੂੰ ਉਮੀਦ ਆ ਵੀ ਬਾਰਾਂ ਤੇਰਾਂ ਦੇ ਦੂਗੀ।
ਦੇ ਦੂਗੀ। ਤੇ ਇਹਦੀ ਪੂਛ ਵੇਖੀ ਕਿੱਡੀ ਅਲੱਗ ਤਰੀਕੇ ਦੀ ਉਧਰਲੀਆਂ ਮਈਆਂ ਦੀ ਹਨਾ।
ਹਾਂ, ਬਸ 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 ਬਈ, ਕੱਟੀ ਬਹੁਤ ਚੰਗੀ ਆ। ਬਾਕੀ ਬਹੁਤ ਮਹਾਰਾਜ ਦੀ ਮਿਹਰ ਆ, ਉਦੋਂ ਦਾ ਮਾਲ ਬਹੁਤ ਵਧੀਆ ਵਿਕੀ ਜਾਂਦਾ ਜੀ।
ਅੱਛਾ, ਪਈ ਜਾਂਦੇ ਸੀ ਨਾ ਪਟਾਕੇ,
ਹਾਂਜੀ, ਮੈਂ ਕਹਿੰਦਾ ਵੀ ਅਸੀਂ ਤੈਨੂੰ ਦੱਸਣ ਡਿਆ ਵੀ ਛੇ ਸੱਤ ਪਾਉਂਦੇ ਆ, ਛੇ ਸੱਤ ਪਾਉਣ ਦਾ ਮੌਕਾ ਹੀ ਨਹੀਂ ਮਿਲਦਾ।
ਆਉਂਦੇ ਆਉਂਦੇ ਹੀ ਵਿਕ ਜਾਂਦੀਆਂ।
ਲੈ ਬਈ, ਆ ਗਈ ਆ ਕੱਟੀ।
ਕਰਮਾਂ ਵਾਲੀ ਨੇ ਮਿੰਟ ਹੀ ਮਾਰਿਆ ਹੀ।
ਕੱਟੀ ਬਹੁਤ ਜ਼ਿਆਦਾ ਚੰਗੀ ਬਈ, ਕੋਈ ਔਖ ਨਹੀਂ।
ਵਾਕਈ ਕਿੱਲੇ ਠੋਕ ਗਈ ਹਨਾ ਜੱਟਾ।
ਹਾਂ,
ਥਣ ਬਹੁਤ ਸੋਹਣਾ ਕੱਢਦੀ ਹੈ ਯਾਰ।
ਤਾਂ ਹੀ ਬਈ ਪਸਮਾ ਮੈਂ ਥੋੜਾ ਜਿਹਾ ਕੱਟੀ ਮਗਰ ਵੇਖ।
ਬੱਚਾ ਕੀ ਇਹਦੇ ਕੋਲੇ? ਆਏ ਹਾਏ, ਕੱਟੀ ਵੀ ਸਾਰੀ ਬਾਹਲੀ ਚੰਗੀ। ਕਿਆ ਬਾਤ,
ਤੇ ਬਈ ਚੋਣ ਇਹਦੀ ਆ ਦਿਖਾਈ ਮਾੜਾ ਜਿਹਾ, ਥੱਲੇ ਹੀ ਮਾਰਨੇ ਪੈਣੇ ਆ, ਮਜਬੂਰੀ ਆ। ਵੇਖ ਚੋਣ ਦੇ ਨੇੜੇ ਕਰਕੇ ਦਿਖਾ, ਵੇਖ ਚੋਣ ਬਈ,
ਕਿਆ ਬਾਤ, ਬੌਲਾ ਹੀ ਆ ਹਜੇ। ਨਹੀਂ ਕੋਈ ਸ਼ੱਕ ਨਹੀਂ ਜੱਟਾ, ਜਿਉਂਦੀ ਰਵੇ ਜਿਹੜੇ ਘਰੇ ਗਈ ਕਰਮ ਵਾਲੀ ਯਾਦ ਹੀ ਕਰੂ ਅਗਲਾ ਹਨਾ।
ਵੇਖ ਬਹੁਤ ਜ਼ਿਆਦਾ ਚੋਣ ਚੰਗੀ। ਹਾਂ, ਥਣ ਦੇਖ, ਚੋਣ ਬਹੁਤ ਜ਼ਿਆਦਾ ਹੀ ਚੰਗੀ ਆ ਬਈ।
ਨਹੀਂ ਕਿਆ ਬਾਤ ਆ ਵਾਕਿਆ।
ਚੋਣ ਦਾ ਤਾਂ ਬਈ ਲਾਮਾ ਹੀ ਨਹੀਂ ਕੋਈ, ਦੋਹਰੇ ਡੋਕਾ ਹੀ ਨਹੀਂ ਲਾਊ।
ਅੱਛਾ, ਜਿਹੜਾ ਲੈ ਕੇ ਜਾਊ ਯਾਦ ਕਰੂ।
ਹਾਂ, ਯਾਦ ਕਰੂ ਬਈ, ਪੂਰਾ ਯਾਦ।
ਵਾਕਈ ਝੋਟੀ ਚੰਗੀ ਆ ਤੇਰੀ। ਲਓ ਵੀ ਸੱਜਣੋ, ਪਲੂਣ ਸੂਈ ਝੋਟੀ ਮਗਰ ਕੱਟੀ ਵੇਖੋ। ਤੇ ਵੀਡੀਓ ਬਣਾਉਣ ਦਾ ਟਾਈਮ ਵੀ ਦੱਸ ਦਈਏ।
ਹਾਂ, ਦੱਸ ਦੀ
ਵੇਖੋ ਸੱਜਣੋ,
ਵਿਖਾ ਬਈ ਦੇ
ਕਿਆ ਬਾਤ ਆਈ ਹੈ, ਕੋਈ ਸ਼ੱਕ ਨਹੀਂ ਸੱਜਣੋ। ਸ਼ਾਹ ਕਾਲੀ ਝੋਟੀ ਆ, ਪੂਛ ਚ ਕੱਟੀ ਵਾਂਗੂ ਦੋ ਕੁ ਵਾਲ ਜਿਹੜੇ ਇਹਦੇ ਵਾਈਟ ਆ, ਬਾਕੀ ਸਾਰੀ ਮੋਰ ਵਾਂਗੂ ਐਨ ਕਰਮ ਵਾਲੀ ਪੂਰੀ ਚੰਗੀ ਕੱਟੀ।
ਪੂਰੀ ਚੰਗੀ ਕੱਟੀ ਬਈ। ਆ ਥੱਲਿਓਂ ਦੇਖ, ਬਹੁਤ ਜ਼ਿਆਦਾ ਬਈ।
ਹਾਂ, ਬਾਰਾਂ ਕਿਲੋ ਦੁੱਧ ਦੇ ਜੂਗੀ ਜੱਟਾ ਜਾਤ ਕੁਆਲਿਟੀ ਦੇ ਹਿਸਾਬ ਨਾਲ।
ਬਈ ਚਵਾਈ ਚਵਾਈ ਬਹੁਤ ਚੰਗੀ ਆ।
ਜੇ ਚਵਾਈ ਚੰਗੀ ਉਹ ਪਸ਼ੂ ਦੁੱਧ ਤੇ ਵੀ ਛੇਤੀ ਆ ਜਾਂਦਾ, ਕੋਈ ਸ਼ੱਕ ਨਹੀਂ ਹਨਾ।
ਹਾਂ, ਥਣ ਥੁਣ ਬਹੁਤ ਚੰਗਾ ਬਈ। ਹਾਂ, ਬਹੁਤ ਜ਼ਿਆਦਾ ਚੰਗੀ ਕੱਟੀ।
ਤੇ ਇਹਦਾ ਦੂਜਾ ਰੇਟ ਕੀ ਰਹੂਗਾ ਸ਼ਾਹ ਜੀ?
ਜੋ ਸੰਧੂ ਸਾਹਿਬ ਕਹੋ ਤੁਸੀਂ, ਜਿੰਨੀ ਕੱਟੀ ਚੰਗੀ ਆ, ਜਿੰਨੇ ਦੀ ਕਹੋ ਕੱਟੀ ਤੋਂ ਉਹਨੇ ਦੀ ਵਿਕ ਜੂਗੀ।
ਹਾਂ
ਸਹੀ ਗੱਲ ਕਿ ਨਹੀਂ?
ਤਾਂ ਵੀ ਹਾਂ ਬਹੁਤ ਚੰਗਾ।
ਜਿੰਨੇ ਦੀ ਤੁਸੀਂ ਕਹੋ ਦੇ ਦਈਏ।
ਨਹੀਂ
ਇੱਕ ਪੰਜ ਦੀ, ਇੱਕ ਪੰਜ ਦੀ ਦੇ ਦਈਏ
ਹੈ ਵੇਖ ਲਾ, ਭਾਵੇਂ ਇੱਕ ਦਸ ਦੀ ਦੇ ਦੇ।
ਸੰਧੂ ਸਾਹਿਬ, ਤਰਾਨਵੇਂ ਹਜ਼ਾਰ ਦੀ ਕੱਟੀ ਦੇ ਦਾਂਗੇ।
ਅੱਛਾ ਜੀ, ਨੱਬੇ ਤੇ ਤਿੰਨ,
ਹਾਂਜੀ, ਹੈਂ, ਹਾਂ, ਨੱਬੇ ਤੇ ਤਿੰਨ ਦੀ, ਤਰਾਨਵੇਂ ਹਜ਼ਾਰ, ਪੱਕੀ ਗੱਲ ਹੈ,
ਤਰਾਨਵੇਂ ਹਜ਼ਾਰ, ਪੱਕੀ ਗੱਲ ਹੈ, ਕੋਈ ਸ਼ੱਕ ਨਹੀਂ, ਜਮਾਂ ਜਾਇਜ਼ ਆ, ਕੋਈ ਸ਼ੱਕ ਨਹੀਂ, ਚੰਗੀ ਹੈ ਪੂਰੀ ਚੰਗੀ।
ਜਾਇਜ਼ ਆ। ਕੱਟੀ ਵੀ ਚੰਗੀ ਆ ਬਈ, ਬਾਜ਼ਾਰ ਜ਼ਿਆਦਾ ਤੇਜ਼ ਆ।
ਤੇ ਬਾਕੀ ਜਿਹੜਾ ਫੋਨ ਲਾਊ ਛੋਟ ਛੱਪਾ ਤਾਂ ਅਗਲਾ ਕਰਾਈ ਜਾਊਗਾ
ਕਰ ਦਾਂਗੇ ਬਈ, ਛੋਟ ਕਰ ਦਾਂਗੇ, ਕਰ ਹੀ ਦਈਏ ਇੱਕੋ ਹੀ ਜਿਹ ਚੋਂ ਪੰਜ ਸੌ ਛੋਟ ਕਰਦੀਆਂ, ਨੱਬੇ ਦੀ ਆ ਬਈ।
ਹਨਾ, ਕਰਦੇ।
ਬਸ ਪੰਜ ਸੌ ਛੋੜ ਹੀ, ਹਾਂ ਪੰਜ ਸੌ ਛੋੜ ਕਰਾਂਗੇ।
ਨੱਬੇ ਚੋਂ ਵੀ ਪੰਜ ਸੌ ਛੋੜ ਆ। ਨਹੀਂ ਕੋਈ ਸ਼ੱਕ, ਹੁਣ ਨਹੀਂ ਅਗਲਾ ਕਹਿੰਦਾ ਤੈਨੂੰ ਹਨਾ, ਕੋਈ ਸ਼ੱਕ ਨਹੀਂ।
ਹਾਂ ਬਸ ਬਈ, ਜੈਸ ਨੋ ਹੀ ਆ।
ਲਾ ਵੀ ਪਹਿਲੇ ਨੰਬਰ ਤੇ ਦਿੱਤੀ, ਕੱਟੀ ਵੀ ਚੰਗੀ ਤੇ ਰੇਟ ਵੀ ਜਾਇਜ਼ ਕਰਤਾ ਹਨਾ।
ਹਾਂ ਬਿਲਕੁਲ ਜਾਇਜ਼ ਬਈ, ਸਰੀਰ ਬਹੁਤ ਜ਼ਿਆਦਾ ਚੰਗਾ, ਥਣ ਲੇਵਾ ਬਹੁਤ ਸਾਫ ਆ।
ਹਾਂ ਨਹੀਂ ਕੱਟੀ ਵਾਲੀ ਚੰਗੀ ਆ, ਮਗਰ ਵੀ ਕੱਟੀ ਆ ਗਈ ਤੇ ਇੱਕ ਆ ਆ ਗਈ ਤੇ ਇੱਕ ਅੱਗੇ ਤੋਕੜ ਗੱਭ ਚੈੱਕ ਪਾਸ ਵੀ ਆ ਗਈ
ਕੱਟੀ ਦੇਖੀ ਮਗਰ ਵੀ ਕੱਟੀ ਬਈ। ਇਹ ਬਈ ਦੋ ਦੰਦ ਕੱਟੀ ਜਾਂਦੀ, ਪਿਓਰ ਦੋ ਦੰਦ, ਆਪਾਂ ਚੈੱਕ ਕਰਾਵਾਂਗੇ।
ਦੋਂਦੀ ਮੂੰਹੋਂ। ਕਿਆ ਬਾਤ ਯਾਰ, ਬੜਾ ਕੱਦ ਕੁੱਦ ਕੀਤਾ ਇਹਨੇ ਜੱਟਾ।
ਹਾਂ ਬਈ ਕੋਈ ਔਲ ਸ਼ੌਲ ਨਹੀਂ ਕਰਦੀ। ਬੱਚਾ ਇਹਦਾ ਵੀ ਲਾ ਕੇ ਵਿਖਾ ਦਿੰਦੇ।
ਤੇ ਪਲੂਣ ਸੂਈ
ਪਲੂਣ ਸੀ ਦੇਖੀ ਬਈ, ਇਹਨੂੰ ਵੇਖ ਲਓ,
ਅੱਜ ਤੱਕ ਕਰਾਏਗਾ ਤਸੱਲੀਆਂ, ਹਟਦਾ ਨਹੀਂ,
ਕੋਈ ਔਲ ਨਹੀਂ ਦੇਖ ਜਮਾ ਐ ਓਕੇ। ਨਹੀਂ ਤੇ ਪਹਿਲਾਂ ਨਾ ਲੱਤਾਂ ਮਾਰਦੀਆਂ, ਉਹ ਮਤਲਬ ਹੀ ਨਹੀਂ ਕੋਈ।
ਮਾਰਦੀਆਂ ਕੋਈ ਸ਼ੱਕ ਨਹੀਂ। ਕਈ ਬੱਚੇ ਨੂੰ ਤਾਂ ਵੜ ਵੜ ਪੈਂਦੀ ਆ।
ਬਸ ਬਸ ਬਈ
ਤੇ ਜੱਟਾ ਇਹਨੇ ਦੋ ਦੰਦ ਚ ਕੱਦ ਕੁੱਦ ਬੜਾ ਕੀਤਾ, ਬੜੀ ਕਿਸੇ ਭੈਣ ਭਰਾ ਨੇ ਸਾਂਭੀ ਯਾਰ ਹਨਾ।
ਕੱਦ ਬਈ ਬਹੁਤ ਕਰ ਸਾਂਭੀ ਬਹੁਤ ਹੈ ਬਈ। ਹਾਂ ਬਹੁਤ ਸਾਂਭੀ।
ਤੇ ਇਹਦੇ ਥੱਲੇ ਹੁਣ ਕਿੰਨੀਆਂ ਧਾਰਾਂ, ਕਿੰਨੇ ਦਿਨਾਂ ਦੀ ਸੂਈ?
ਇਹਦੇ ਥੱਲੇ ਸੰਧੂ ਸਾਹਿਬ ਜਿਹੜਾ ਕੰਡੇ ਵਾਲਾ ਦੁੱਧ ਹੋਊਗਾ ਦਸ ਹੋਊਗਾ।
ਠੀਕ ਆ।
ਹਾਂ
ਤੇ ਸੂਈ ਕਿੰਨੇ ਦਿਨਾਂ ਦੀ ਆ?
ਸੂਈ ਨੂੰ ਬਈ ਇਹਨੂੰ ਨੌ ਕੁ ਦਿਨ ਹੋ ਗਏ ਹੁਣ।
ਨੌ ਦਿਨ ਸੂਈ ਨੂੰ, ਹਫਤੇ ਦੀ ਸੂਈ ਆ।
ਹਾਂ ਹਫ਼ਤੇ ਕੁ ਦੀ ਸੂਈ ਆ।
ਬੱਚਾ ਆ ਗਿਆ ਕੱਟਾ,
ਚੋਣ ਚਾਣ ਤਾਂ ਬਈ ਇਹਦੀ ਵੀ ਮੋਟਰ ਹੀ ਯਾਰ।
ਜਿਵੇਂ ਪਹਿਲਣਾ ਤੇ ਚੋਣ ਐ ਲੱਗੀ ਜਿਵੇਂ ਹਨਾ।
ਹਾਂ ਬਸ ਬਸ ਆ ਗਈ ਬਈ।
ਨਾ ਪੁੱਤ ਓਏ ਹਟ ਜਾ ਸੋਹਣੇ। ਤੇ ਜੱਟਾ ਸੁਬਾਹ ਕਿੰਨੇ ਕੁ ਵਜੇ ਕੀਤੀ ਚਵਾਈ?
ਸੁਬਾਹ ਸੰਧੂ ਸਾਹਿਬ ਅੱਜ ਤਰੀਕ ਦੱਸੋ ਤੁਸੀਂ ਕਿੰਨੀ ਆ?
ਦਸ।
ਦਸ। ਪੰਜਾਹ ਹਜ਼ਾਰ ਦਾ ਡੰਨ ਭਰਾਂਗੇ ਜੇ ਆਪਾਂ ਟਾਈਮ ਇੱਕ ਮਿੰਟ ਦਾ ਵੀ ਲਾਇਆ, ਸਾਢੇ ਛੇ ਤੋਂ ਪਹਿਲਾਂ ਦੀ ਚਵਾਈ ਹੋਵੇ, ਗਰੰਟੀ ਆ ਬਈ।
ਅੱਛਾ
ਆਪਾਂ ਨੇ ਜ਼ਿੰਦਗੀ 'ਚ ਨਹੀਂ ਸੰਧੂ ਸਾਹਿਬ ਇਹੋ ਜਿਹੇ ਕੰਮ ਕੀਤੇ ਟਾਈਮ ਤਾਂ ਮੈਂ
ਠੀਕ ਆ ਠੀਕ ਆ ਠੀਕ। ਜੱਟਾ ਝੋਟੀ ਤੇਰੀ ਇਹ ਵੀ ਬਹੁਤ ਖਰੀ ਆ
ਝੋਟੀ ਬਈ ਔਲ ਸ਼ੋਲ ਕੁਛ ਨਹੀਂ, ਠੰਡੀ ਬਹੁਤ ਆ।
ਵਾਕਿਆ ਹੀ ਯਾਰ, ਥਣ ਬੜਾ ਚੰਗਾ ਕੱਢਿਆ ਇਹਨੇ।
ਦੇਖੀ ਬਈ ਚਵਾਈ,
ਥੋੜੀ ਜਿਹੀ ਨਾ ਮੇਰੇ ਤੋਂ ਡਰਦੀ ਆ
ਆਹ ਦੇਖੀ ਚਵਾਈ, ਇੱਥੋਂ ਦਿਖਾ ਬਈ,
ਵਾਕਿਆ ਹੀ, ਕੋਈ ਸ਼ੱਕ ਨਹੀਂ ਜੱਟਾ, ਚਵਾਈ ਤਾਂ ਇਹਦੀ ਵੀ ਬਹੁਤ ਖਰੀ ਆ। ਹਜੇ ਇਹਦੀ ਚਵਾਈ ਬਣੂਗੀ ਵੀ ਹੋਰ ਚੰਗੀ।
ਆਹ ਦਿਖਾ ਸੰਧੂ ਸਾਹਿਬ, ਮਗਰੋਂ ਮਾੜਾ ਜਿਹਾ ਕਰਕੇ ਦਿਖਾ ਬਈ।
ਮੈਂ ਨਾ ਟੈਨਸ਼ਨ ਹੀ ਨਾ ਲੈ, ਦੁੱਖ ਤੋੜਤੇ ਇਹਨੇ ਤਾਂ।
ਆਹ ਦੇਖ, ਦੇਖ ਚਵਾਈ,
ਨਹੀਂ ਕੋਈ ਸ਼ੱਕ, ਪਹਿਲਣ ਕੱਟੀ ਆ ਤੇ ਚਵਾਈ ਐ ਲੱਗੀ ਤੀਜੇ ਸੂਏ ਵਾਲੀ ਮਹਿੰ ਦੀ।
ਹਾਂ ਦਿਖਾ ਬਈ,
ਨਹੀਂ ਓਕੇ ਆ, ਓਕੇ ਆ।
ਜਮਾਂ ਠੰਡੀ ਕੱਟੀ ਆ ਬਈ।
ਕੱਢ ਇਹਨੂੰ ਵੀ ਬਾਹਰ ਯਾਰ। ਮੈਂ ਤਾਂ ਐਂ ਵੀ ਦੋ ਦੰਦ ਕੱਟੀ ਨੇ ਬੜਾ ਕੱਦ ਕੁੱਦ ਕੀਤਾ ਕਰਮਾਂ ਵਾਲੀ ਨੇ।
ਬਈ ਆਪਾਂ ਦੰਦ ਵੀ ਚੈੱਕ ਕਰਾਉਂਦੇ ਆ, ਦੰਦ ਵੀ ਚੈੱਕ ਕਰਾਉਂਦੇ, ਦਿਖਾਵਾਂਗੇ ਫਿਰ
ਹੈਂ ਹਟਦਾ ਨਹੀਂ ਅੱਜ। ਅੱਛਾ
ਵਿਖਾ ਲਓ ਬਈ ਕਰ।
ਕਿਆ ਬਾਤ ਆ ਸੱਜਣੋ, ਵੇਲ ਕੱਦ ਕਾਠ ਲਾਲੀ ਚ ਲੇਵਾ ਪੂਰਾ। ਤੇ ਟਾਈਮ ਤੁਹਾਨੂੰ ਭਰਾ ਨੇ ਦੱਸਤਾ ਵੀ ਤੜਕੇ ਇਸ ਵੇਲੇ ਚਵਾਈ ਹੋਈ ਆ। ਕਰੋ ਚੈੱਕ ਕੱਟੀ ਨੂੰ, ਕੋਈ ਓੜਾ ਬੰਨਾ ਨਹੀਂ। ਜਿਵੇਂ ਕਹਿ ਦਈਏ ਨਾ ਕਿਆ ਬਾਤਾਂ।
ਹੁਣ ਦਸ ਕਿਲੋ ਦੁੱਧ ਆ ਇਹਦੇ ਕੋਲੇ ਹੈ।
ਲਓ ਸੰਧੂ ਸਾਹਿਬ, ਕਰਾਓ ਤਸੱਲੀ।
ਨਹੀਂ ਕੋਈ ਸ਼ੱਕ ਨਹੀਂ, ਮੂੰਹ 'ਚ ਹੱਥ ਪਾਉਣ ਦਾ ਤਰੀਕਾ ਵੀ ਚੰਗਾ ਤੇਰਾ ਬਾਈ।
ਪਿਓਰ ਦੋ ਦੰਦ ਬਾਈ, ਦੋ ਦੰਦ ਆ ਪਿਓਰ।
ਓਕੇ, ਲੈ ਚੱਲ ਹੁਣ ਗੱਲ ਪਾਉਣੀ ਹੂੰ। ਹੁਣ ਮੂੰਹ 'ਚੋਂ ਹੱਥ ਹੀ ਨਾ ਕੱਢੇਗਾ ਉਹਦੇ ਵਿਚਾਰੀ ਕੀ ਕਰੂ। ਵਾਕਈ ਝੋਟੀ ਤੇਰੀ ਬਹੁਤ ਚੰਗੀ ਆ, ਕੋਈ ਸ਼ੱਕ ਨਹੀਂ। ਐ ਨਾ ਕਿ ਉਹ ਸੱਜਣੋਂ ਸਿਫਤ ਕਰੀ ਜਾਂਦੇ, ਚੀਜ਼ਾਂ ਹੀ ਸਿਫਤ ਵਾਲੀਆਂ ਇਹ ਜਿੱਥੋਂ ਆਉਂਦੀਆਂ ਪਈਆਂ।
ਬਸ ਬਾਈ,
ਸਿੰਗ ਵੀ ਬਹੁਤ ਕੰਮ ਦਾ ਹਨਾ।
ਕੱਟੀ ਬਾਈ ਬਹੁਤ ਜ਼ਿਆਦਾ ਚੰਗੀ ਹੈ। ਜੇ ਕਿਤੇ ਥੋੜਾ ਜਿਹਾ ਆਪਾਂ ਬਾਜ਼ਾਰ ਲਾ ਦਿੰਦੇ ਤੇ ਦੱਸਦੀ ਵੀ ਮੈਂ ਕੀ ਚੀਜ਼ ਹਾਂ।
ਹਾਂ, ਤਣ ਜਾਣੀ ਸੀ ਥੱਲਿਓਂ।
ਹਾਂ, ਤੇ ਲੋਕਾਂ ਨੇ ਬਈ ਮੁੱਲ ਬਾਜ਼ਾਰ ਨੇ ਭਰਾਉਣੇ ਸੀ।
ਹੂੰ, ਨਹੀਂ ਓਕੇ ਆ, ਦੁੱਧ ਦਾ ਦੁੱਧ ਹੀ ਆ,
ਆਪਾਂ ਪੰਜਾਹ ਹਜ਼ਾਰ ਦਾ ਹਾਂ ਡਨ ਕਹਿ ਤਾ। ਕੋਈ ਟਾਈਮ ਨੋਟ ਕਰ ਲੇ, ਵੀਡੀਓ ਬਣਾਉਣੀ ਹੋਵੇ ਤਾਂ ਲੋਕ ਸਿੱਧੀਆਂ ਛੱਡਦੇ ਆ।
ਛੱਡਦੇ ਆ, ਕੋਈ ਸ਼ੱਕ ਹੀ ਨਹੀਂ।
ਸਹੀ ਗੱਲ ਆ। ਹਾਂ, ਤੇ ਆਪਾਂ ਬਈ ਉਹੋ ਜਿਹਾ ਨਹੀਂ ਕੋਈ ਕੰਮ।
ਤੇ ਤੇ ਹੁਣ ਇਹਦਾ ਰੇਟ ਫਿਰ ਕੀ ਕਰੇਗਾ?
ਰੇਟ ਸੰਧੂ ਸਾਹਿਬ ਕੱਟੀ ਦੇ ਹਿਸਾਬ ਨਾਲ ਤਾਂ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਆਪਾਂ ਜਾਇਜ਼ ਹੀ ਕੀਮਤ ਕਰਨੀ ਆ, ਨਜਾਇਜ਼ ਵਾਲੇ ਤੇ ਕੰਮ ਹੀ ਨਹੀਂ ਕਰਨਾ।
ਠੀਕ ਆ, ਕਿੰਨਾ ਕਿੰਨਾ ਕਰਦੀ ਹੈ?
ਇੱਕ ਦਸ ਦੀ ਦੇਤੀ।
ਇੱਕ ਲੱਖ ਤੇ ਦਸ ਹਜ਼ਾਰ, ਉਹਦੇ ਚੋਂ ਪਿਆਰ ਮੁਹੱਬਤ ਇੱਕ ਪੰਜ ਦੀ, ਪੱਕੀ ਗੱਲ?
ਹਾਂਜੀ, ਪੰਜ ਦੀ ਦੇ ਦਾਂਗੇ ਬਈ, ਜਾਇਜ਼ ਆ।
ਹਾਂ ਜਾਇਜ਼ ਆ, ਕੋਈ ਨਹੀਂ ਜਾਇਜ਼ ਨਹੀਂ। ਇੱਕ ਪੰਜ ਦੀ ਝੋਟੀ ਮਹਿੰਗੀ ਨਹੀਂ।
ਦੋ ਛੱਡ ਦਾਂਗੇ।
ਇੱਕ ਲੱਖ ਤੇ ਤਿੰਨ ਹਜ਼ਾਰ।
ਹਾਂ,
ਚੱਲ ਕੋਈ ਲਾ ਗਿਆ ਫੋਨ ਤਾਂ ਯਾਰ ਪੰਜ ਸੌ ਹੋਰ ਛੱਡ ਦੀ,
ਦੋ ਦੀ ਬਈ ਬਸ ਲਾਸਟ ਹੀ ਆ।
ਲਾਸਟ ਹੀ ਇੱਕ ਲੱਖ ਤੇ ਦੋ ਹਜ਼ਾਰ ਦੀ।
ਹਾਂ, ਬਸ ਜਾਇਜ਼ ਆ ਜਮਾਂ ਹੀ ਬਈ।
ਕੋਈ ਸ਼ੱਕ ਨਹੀਂ ਯਾਰ, ਝੋਟੀ ਦਾ ਊੜਾ ਬੰਨਾ ਹੀ ਨਹੀਂ ਕੋਈ ਸੱਜਣੋ।
ਕੱਦ ਬਈ ਬਹੁਤ ਆ, ਦੋ ਦੰਦ ਕੱਟੀ ਆ, ਇਹਨਾਂ ਦਾ ਪਾਲਣ ਤੇ ਖਰਚਾ ਚੜ ਜਾਂਦਾ।
ਹਾਂ, ਤੇ ਆਉਂਦੇ ਸੂਏ ਨੂੰ ਯਾਰ ਇਹ ਮੈਂਹ ਬਹੁਤ ਤਗੜੀ ਬਣ ਜੂ ਹਨਾ।
ਬਹੁਤ ਵੱਡੀ ਬਣਦੀ
ਦੁੱਧ ਦੇ ਦੂ ਬਾਰਾਂ ਤੋਂ ਪਲੱਸ
ਦੇਊਗੀ ਬਈ ਸੌਖਾ।
ਹਨਾ, ਜਿਹੜੇ ਹਿਸਾਬ ਨਾਲ ਦਸ ਕਿਲੋ ਹੋਣਾ।
ਹਾਂ, ਸੌਖਾ ਹੀ ਦਊਗੀ। ਹਾਂ ਬਸ ਬਈ।
ਤੇ ਇੱਕ ਆਹ ਕਿਵੇਂ, ਇਹਦਾ ਕੀ ਹਿਸਾਬ ਕਿਤਾਬ ਜਿਹਾ?
ਇਹ ਬਈ ਛੇਵਾਂ ਮਹੀਨਾ ਜਾ ਰਿਹਾ ਏ।
ਅੱਛਾ,
ਹਾਂਜੀ, ਤੇ ਮੈਂ ਕਹਿੰਦਾ ਚੈੱਕ ਪਾ ਦਿਆ ਬਈ, ਆਹ ਦਿਖਾਓ ਸੰਧੂ ਸਾਹਿਬ ਦੇ ਗੱਲ।
ਇਹ ਵੀ ਤੋਕੜ ਗੱਬ ਆ ਨਾ। ਠੀਕ ਆ,
ਇਹਦੀ ਵੀ ਚਵਾਈ ਜਿਹੜੀ ਕੀਤੀ ਆ ਸੱਤ ਵਜੇ ਦੇ ਕਰੀਬ ਦੀ।
ਸੱਤ ਵਜੇ ਦੀ ਚਵਾਈ ਕੀਤੀ ਆ ਤੇ ਲੇਵਾ ਸੋਹਣਾ,
ਹਾਂ, ਤੇ ਇਹ ਤੋਂ ਵੀ ਬਈ ਬੱਚਾ ਭਾਵੇਂ ਹੁਣੇ ਚੋਲਾ।
ਐਡੀ ਮਿੱਠੀ ਆ।
ਹਾਂ, ਪਰ ਇਹ ਇੱਕ ਟਾਈਮ ਥੋੜਾ ਜਿਹਾ ਟੀਕਾ ਲਵਾਉਂਦੀ ਆ, ਇੱਕ ਟਾਈਮ ਬੱਚੇ ਤੇ ਮਿਲਦੀ ਆ।
ਠੀਕ ਆ, ਤੇ ਦੁੱਧ ਕਿੰਨਾ ਜਿਹੜਾ ਭਾਂਡੇ ਚ ਆਜੂ?
ਤੇ ਭਾਂਡੇ 'ਚ ਜਿਹੜਾ ਪਾਉਣ ਵਾਲਾ ਦੁੱਧ ਆ ਬਈ, ਟੀਕਾ ਲਵਾ ਕੇ ਦਿੰਦੀ ਆ ਦੋ ਕਿਲੋ, ਤੇ ਜਿੱਦਾਂ ਬੱਚੇ ਤੇ ਮਿਲਦੀ ਆ ਉਦੋਂ ਤਿੰਨ, ਪੰਜ ਕਿਲੋ ਦੁੱਧ ਆ।
ਪੰਜ ਕਿਲੋ ਦੁੱਧ ਤੱਕੜੀ ਵਾਲਾ,
ਛੇਵਾਂ ਮਹੀਨਾ ਜਾ ਰਿਹਾ ਤੇ ਬੱਚਾ ਮਗਰ ਬੂਰਾ ਕੱਟਾ ਜੀ ਆ ਜੀ।
ਛੇਵਾਂ ਮਹੀਨਾ,
ਹਾਂ, ਚੈੱਕ ਕੋਈ ਕਰਾਵੇ, ਗਰੰਟੀਦਾਰ ਚੈੱਕ ਆ ਜੀ। ਸਾਡੇ ਸਰਕਾਰੀ ਡਾਕਟਰ ਨੇ ਚੈੱਕ ਕੀਤੀ, ਨਾਲ ਨੰਬਰ ਵੀ ਦੇਵਾਂਗੇ।
ਓਕੇ ਰਿਪੋਰਟ ਹੀ ਆ।
ਬਾਕੀ ਕੋਈ ਆਪ ਵੀ ਚੈੱਕ ਕਰਾ ਲੇ ਯਾਰ।
ਪੰਜ ਪੂਰੇ ਹੋ ਕੇ ਛੇਵਾਂ ਲੱਗ ਗਿਆ,
ਛੇਵਾਂ ਲੱਗਿਆ ਬਈ, ਸਾਢੇ ਪੰਜਾਂ ਤੋਂ ਉੱਪਰ ਹੀ ਹੋਊਗੀ, ਛੇਆਂ ਦੇ ਲਾਗੇ ਪਹੁੰਚਣ ਵਾਲੀ ਆ ਉਹ ਵੀ।
ਛੇ ਵੀ ਪੂਰੇ ਹੋਣ ਵਾਲੇ ਆ ਤੇ ਸੱਤਵਾਂ ਲੱਗਣ ਵਾਲਾ।
ਹਾਂ, ਥੋੜੇ ਥੋੜਾ ਘੱਟ ਹੋਊਗਾ।
ਤੇ ਤੋਰ ਚੈੱਕ ਕਰਾਈਏ ਇਹਦੀ।
ਤੋਰ ਬਈ ਚੈੱਕ ਕਰਾਓ ਜੀ।
ਮੈਂਹ ਚੰਗੀ ਆ ਤੇਰੀ ਜੱਟਾ ਇਹ ਵੀ।
ਮੈਂ ਬਈ ਦੁੱਧ ਵੀ ਜੀ ਵਧੀਆ ਦੇਣ ਵਾਲੀ ਆ, ਮੈਂ ਚੰਗੀ ਆ।
ਹਾਂ, ਸੱਜਰ ਦੁੱਧ ਮੈਂਹ ਦੇ ਦੂ ਬਾਰਾਂ ਤੇਰਾਂ ਕਿਲੋ ਹਨਾ।
ਸੌਖਾ ਬਈ। ਚਾਰੂ ਬਈ ਇੰਨੀ ਗਿਆ, ਮੈਂ ਕਹਿੰਦਾ ਬਹੁਤ ਹੀ ਜ਼ਿਆਦਾ ਚਾਰੂ
ਰਾਸ਼ਨ ਵੜ ਵੜ ਖਾਂਦੀ ਆ।
ਵੜ ਵੜ ਕੇ।
ਪਾਉਣ ਵਾਲਾ ਚਾਹੀਦਾ।
ਵਾਕਿਆ ਹੀ। ਤੇ ਚੋਣ ਵੀ ਚੰਗਾ ਹੋਊਗਾ ਬਾਈ, ਥਣ ਕੰਮ ਦਾ ਹਨਾ, ਥਣ ਵੇ ਕਿੱਡਾ ਕੰਮ ਦਾ ਕਰਮ ਵਾਲੀ ਨੂੰ।
ਚੋਣ ਤਾਂ ਬਈ ਇੱਕ ਨੰਬਰ ਆ, ਇੱਕ ਨੰਬਰ ਦੀ ਚੋਣ।
ਤੇ ਸੂਆ ਕਿਹੜਾ ਸੂੰਦੀ ਇਹ ਗਾਂ ਨੂੰ?
ਸੂਆ ਬਈ ਤੀਜਾ ਕੁ ਹੋਊਗਾ।
ਤੀਜਾ ਕਹੂ ਹਨਾ, ਨਵੀਂ ਆ ਮੈਂ।
ਹਾਂ, ਨਵੀਂ ਆ।
ਤੋਰ ਵੀ ਚੰਗੀ ਇਹਦੀ।
ਸਾਰਾ ਕੁਛ ਹੀ ਬਈ ਬਿਲਕੁਲ ਹੀ ਚੰਗੀ ਆ। ਮੈਂ ਫੈਨ ਇਹਦੀ ਸਾਡੇ ਨਜ਼ਾਰੇ ਬੱਧੇ ਆ। ਮੈਂ ਤੁਹਾਨੂੰ ਕਿ ਜੇ ਆ ਸਾਰੇ ਸੱਜਣਾ ਦੇ ਵਿੱਚ ਦੁੱਧ ਦੇ ਅੱਠ ਤੋਂ ਪਲੱਸ ਪੁਆਇੰਟ ਲਿਆ ਦੂਗੇ
ਅੱਛਾ, ਫੈਂਟ ਤੋਕੜ ਆ ਨਾ।
ਟੋਕੜਿਆ। ਇਹਦਾ ਬਈ ਜਿਹੜਾ ਪੰਜ ਆ ਨਾ, ਪੰਜ ਹੀ ਦਸ ਵਰਗਾ ਵਾ।
ਤੇ ਬੱਚਾ ਵਾਕਈ। ਤੇ ਆ ਬੱਚਾ ਦੇਣਾ ਨਾਲ?
ਬੱਚਾ ਬਈ ਨਾਲ ਹੀ ਆ ਇਹਦੇ।
ਠੀਕ ਆ।
ਹਾਂ, ਰੇਟ ਇਹਦਾ ਬਈ ਜਾਇਜ਼ ਹੀ, ਪੈਂਹਠ ਦੀ ਵੀ ਮੈਂ ਵੇਚ ਜਾਂਦੀ ਆ, ਸੱਠ ਹਜ਼ਾਰ ਦੀ ਦੇ ਦਾਂਗੇ।
ਤੇ ਰੇਟ ਇਹਦਾ? ਠੀਕ ਆ, ਸੱਠ ਹਜ਼ਾਰ।
ਹਾਂ
ਮੈਂ ਪੈਂਹਠ ਦੀ ਵੀ ਵਿਕਦੀ ਆ ਤੇ ਪਰ ਆਪਾਂ ਸੱਠ ਦੀ ਦੇ ਦਿਆਂਗੇ।
ਹਾਂਜੀ, ਸੱਠ ਦੀ ਦੇ ਦਾਂਗੇ,
ਤੇ ਉਹਦੇ ਚੋਂ ਕੋਈ ਪਿਆਰ ਮੁਹੱਬਤ ਹੋ ਜੂ ਮਾੜਾ ਮੋਟਾ?
ਦੋ ਹਜ਼ਾਰ ਛੱਡ ਦਾਂਗੇ, ਅਠਵੰਜਾ ਹਜ਼ਾਰ।
ਅਠਵੰਜਾ ਹਜ਼ਾਰ ਦੀ, ਕੋਈ ਮਾੜੀ ਨਹੀਂ ਕਿਸੇ ਨੂੰ।
ਪੰਜ ਹਜ਼ਾਰ ਦਾ ਵੀ ਬੱਚਾ ਮਗਰ।
ਹੈਗਾ ਕੱਟਾ ਬਹੁਤ ਚੰਗਾ। ਤੇ ਇੱਕ ਬੱਚਾ ਅੰਦਰ ਵੀ ਆ, ਤਿੰਨ ਜਾਨਵਰ ਹੋ ਗਏ ਅਠਵੰਜਾ ਹਜ਼ਾਰ ਚ।
ਸਹੀ ਗੱਲ। ਹਾਂ, ਇੱਕ ਅੰਦਰ ਬਸ ਬਈ ਉਹ ਅਠਵੰਜਾ ਹਜ਼ਾਰ ਦੀ ਬਿਲਕੁਲ ਜਾਇਜ਼ ਹੀ ਆ। ਹੁਣ ਤੇ
ਜੈਸ ਤੇ ਨੋ।
ਪੰਜ ਸੌ ਛੋਟ ਕਰਾਂਗੇ।
ਹਜੇ ਵੀ ਨਹੀਂ।
ਹਾਂ, ਸਾਢੇ ਸਤਵੰਜਾ ਦੀ।
ਠੀਕ,
ਤੇ ਬਈ ਮਗਰ ਕੀ ਰਹਿ ਗਿਆ, ਟਾਈਮ ਇਹਦਾ ਕੀ ਰਹਿ ਗਿਆ, ਅੱਧ ਤੋਂ ਤਾਂ ਟੱਪ ਗਈ ਆ, ਦੁੱਧ ਦੇ ਰਹੀ ਆ।
ਵਾਕਿਆ ਹੀ ਆ। ਤਿਆਰ ਹੋਈ ਮੈਂ ਵਧੀਆ ਵਿਕ ਜਾਣੀ।
ਤਿਆਰ ਹੋਈ ਜਿਹੜੀ ਆ ਫੇਰ ਚਲੋ ਉਹ ਤਾਂ ਕਿਸੇ ਦੀ ਕਿਸਮਤ ਆ, ਕਿੰਨੇ ਦੀ ਵਿਕਦੀ ਕਿੰਨੇ ਦੀ ਨਹੀਂ ਵਿਕਦੀ।
ਆਹੋ, ਤਾਂ ਸਾਂਭਣ ਤੇ ਡਿਪੈਂਡ ਹੋ ਜੂ।
ਹਾਂ, ਜੇ ਕੋਈ ਲੱਸੀ ਰੱਖੂਗਾ ਫਿਰ ਤਾਂ ਨਹੀਂ ਵਿਕਦੀ।
ਆ ਜੇ ਭੁੱਖੀ ਬੰਨ ਦੂਗਾ ਤਾਂ।
ਹਾਂ, ਬਸ ਬਸ
ਤੇ ਹੋਰ ਕੋਈ ਸੁਨੇਹਾ ਪੱਤਰ ਆਪਣੇ ਭੈਣਾਂ ਭਰਾਵਾਂ ਨੂੰ ਜਿਹੜੇ ਪਿਆਰ ਪਿਊਰ ਕਰਦੇ ਇੰਨਾ
ਬਸ ਬਸ ਬਈ ਬਸ ਧੰਨਵਾਦ ਹੀ ਆ ਜੀ ਉਹਨਾਂ ਦਾ ਤਾਂ।
ਹਨਾ, ਇੰਨੇ ਜੋਗੇ ਨਹੀਂ ਜਿੰਨੇ ਜੋਗੇ ਕਰਤਾ ਹਨਾ।
ਹਾਂ, ਜਿੰਨੇ ਜੋਗੇ ਕਰਤਾ। ਸਹੀ ਗੱਲ ਹੈ, ਸਹੀ ਗੱਲ ਹੈ।
ਧੰਨਵਾਦ ਆ ਸੱਜਣੋ ਓਮਕਾਰ ਵਾਲੀ ਵੀਡੀਓ ਵੇਖਣ ਲਈ। ਸਪੈਸ਼ਲੀ ਟੌਪ ਦੇ ਹੀਰੇ ਵਿਖਾਏ ਆ ਤੁਹਾਨੂੰ ਤਿੰਨ। ਤੋਕੜ ਗੱਭ ਤਾਂ ਫੇਰ ਇੱਕ ਲਿਆਇਆ ਹੀ ਲਿਆਇਆ, ਕਹਿੰਦਾ ਐਤਕੀ ਜਦ ਫੇਰ ਆ। ਹਜੇ ਦੋ ਵੈਗੀਆਂ ਹਨਾ ਤੋਕੜਾਂ ਗੱਭਣਾ ਵਿੱਚ ਆ ਕੇ ਹਨਾ, ਝੋਟੀਆਂ ਚੰਗੀਆਂ ਸੀ ਉਹ ਵੀ।
ਉਹ ਜਿਹੜੀਆਂ ਵੇਖੀਆਂ, ਹਾਂ ਹਾਂ, ਉਹ ਬਹੁਤ ਚੰਗੀਆਂ ਸੀ ਵੇਖੀਆਂ।
ਚਲੋ ਕੋਈ ਨਹੀਂ, ਆਪਾਂ ਨੂੰ ਤਾਂ ਵਿਕਿਆਂ ਦਾ ਹੀ ਭਾ ਹਨਾ।
ਬਸ ਬਸ ਬਈ।
ਤੇ ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਮਿਲਦੇ ਆ ਅੱਗੇ ਕੋਈ ਜਲਦ ਨਵੀਂ ਵੀਡੀਓ, ਕਿਸੇ ਨਵੀਂ ਅਪਡੇਟ।